ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਜਿਸ ਮੁਹਿੰਮ ਦੇ ਅਗਲੇ ਪੜਾਅ ਤੇ ਆਮ ਆਦਮੀ ਪਾਰਟੀ ਵੱਲੋਂ ਪਿੰਡਾਂ 'ਚ ਵਾਰਡ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ। ਲੁਧਿਆਣਾ 'ਚ ਜਾ ਕੇ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ। ਹਰ ਪਿੰਡ ਅਤੇ ਵਾਰਡ ਵਿੱਚ ਨਸ਼ਿਆਂ ਵਿਰੁੱਧ ਕਮੇਟੀ ਬਣਾਈ ਜਾਏਗੀ। ਕਮੇਟੀ 'ਚ ਸਾਬਕਾ ਫੌਜੀਆਂ, ਅਧਿਆਪਕਾਂ ਸਮੇਤ ਨੰਬਰਦਾਰ ਵੀ ਸ਼ਾਮਲ ਹੋਣਗੇ। ਡਿਫੈਂਸ ਕਮੇਟੀ ਵਿੱਚ ਆਬਾਦੀ ਦੇ ਆਧਾਰ ਤੇ ਮੈਂਬਰ ਰੱਖੇ ਜਾਣਗੇ। ਤੇ ਦੱਸਿਆ ਜਾ ਰਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਉਹਦਾ ਹੁਣ ਅਗਲਾ ਪੜਾਅ ਸ਼ੁਰੂ ਹੋ ਗਿਆ। ਪਿੰਡ-ਪਿੰਡ ਜਾ ਕੇ ਕਮੇਟੀਆਂ ਬਣਾਈਆਂ ਜਾਣਗੀਆਂ, ਜਿਨ੍ਹਾਂ ਕਮੇਟੀਆਂ ਵਿੱਚ ਸਾਬਕਾ ਫੌਜੀ ਯਾਨੀ ਕਿ ਰਿਟਾਇਰਡ ਫੌਜੀ, ਪਿੰਡ ਦੇ ਅਧਿਆਪਕ ਤੇ ਹੋਰ ਜਿਹੜੇ ਨੰਬਰਦਾਰ ਲੋਕ ਹੋਣਗੇ, ਉਹਨਾਂ ਨੂੰ ਸ਼ਾਮਿਲ ਕੀਤਾ ਜਾਏਗਾ। ਸਾਡੇ ਪੱਤਰਕਾਰ ਅਨਮੋਲ ਗੁਲਾਟੀ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਅਨਮੋਲ, ਇਹ ਨੈਕਸਟ ਸਟੈਪ ਯੁੱਧ ਨਸ਼ਿਆਂ ਵਿਰੁੱਧ ਦਾ ਸ਼ੁਰੂ ਹੋਣ ਜਾ ਰਿਹਾ ਹੈ ਕਿ ਹੁਣ ਪਿੰਡਾਂ ਨੂੰ ਟਾਰਗੇਟ ਕੀਤਾ ਜਾਏਗਾ, ਪਿੰਡਾਂ 'ਚ ਕਮੇਟੀਆਂ ਬਣਾਈਆਂ ਜਾਣਗੀਆਂ ਤਾਂ ਕਿ ਇਹ ਸੁਨਿਸ਼ਚਿਤ ਕੀਤਾ ਜਾ ਸਕੇ ਕਿ ਨਸ਼ੇ ਨੂੰ ਜੜੋਂ ਖਤਮ ਕਰਨਾ।
ਬਿਲਕੁਲ, ਦੇਖੋ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਸ ਵਕਤ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਉਸ ਦੇ ਵਿੱਚ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਜੋ ਨਸ਼ਾ ਹੈ ਪੰਜਾਬ ਤੋਂ ਉਸ ਨੂੰ ਖਤਮ ਕੀਤਾ ਜਾਵੇ। ਹਰ ਤਰੀਕੇ ਨਾਲ ਹਰ ਮੁਮਕਿਨ ਕੋਸ਼ਿਸ਼ ਜੋ ਕਿ ਉਹ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪਹਿਲਾਂ ਸਕੂਲਾਂ ਤੋਂ ਜੋ ਕੀ ਹੈ ਤੀਜੇ ਫੇਜ਼ ਦੇ ਵਿੱਚ ਇਹ ਮੁਹਿੰਮ ਜੋ ਕੀ ਹੈ ਉਹ ਸ਼ੁਰੂ ਕੀਤੀ ਗਈ ਸੀ ਤੇ ਸਕੂਲਾਂ ਦੇ ਵਿੱਚ ਜੋ ਕੀ ਹੈ ਉਹ ਕਰਿਕੂਲਮ ਐਡ ਕੀਤਾ ਗਿਆ ਸੀਗਾ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਨੁਕਸਾਨ ਕਿਆ ਕਿਆ ਨੇ।
ਹੂੰ ਹੂੰ ਹੂੰ
ਹੁਣ ਜੋ ਕੀ ਹੈ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਦਾ ਅਗਲਾ ਚਰਨ ਹੈ, ਉਹ ਹੁਣ ਪਿੰਡਾਂ ਤੋਂ, ਗਰਾਊਂਡ ਤੋਂ ਜੋ ਕੀ ਹੈ ਉਹ ਸ਼ੁਰੂ ਹੋਏਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੁਧਿਆਣਾ ਦੇ ਵਿੱਚ ਅੱਜ ਪਿੰਡ ਤੇ ਵਾਰਡ ਡਿਫੈਂਸ ਕਮੇਟੀਆਂ ਦੀ ਗਠਨ ਦੀ ਸ਼ੁਰੂਆਤ ਜੋ ਕਿ ਉਹ ਕਰਨਗੇ। ਪੰਜਾਬ ਦੇ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਨਸ਼ੇ ਦੇ ਖਿਲਾਫ ਲੜਨ ਦੇ ਲਈ ਡਿਫੈਂਸ ਕਮੇਟੀਆਂ ਜੋ ਹੋਣਗੀਆਂ, ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਜਾਊਗਾ।
ਹੂੰ
ਇਨ ਡਿਫੈਂਸ ਜੋ ਕਮੇਟੀਆਂ ਨੇ, ਇਹਨਾਂ ਦਾ ਕੰਮ ਹੋਏਗਾ ਮੁੱਖ ਤੌਰ ਤੇ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਹਰ ਤਰੀਕੇ ਨਾਲ ਇਨਪੁਟ ਜੋ ਕਿ ਨਸ਼ੇ ਦੇ ਲਈ ਉਹ ਪਹੁੰਚ ਸਕੇ ਸਰਕਾਰ ਦੇ ਕੋਲ।
ਹੂੰ
ਤੇ ਜਿਹੜੇ ਖਾਸ ਤੌਰ ਤੇ ਰਿਟਾਇਰਡ ਸੈਨਿਕ ਨੇ, ਜਿਹੜੇ ਰਿਟਾਇਰਡ ਟੀਚਰਸ ਨੇ, ਨੰਬਰਦਾਰ ਨੇ, ਉਹਨਾਂ ਨੂੰ ਜੋ ਕੀ ਹੈ ਇਸ ਕਮੇਟੀ ਦੇ ਵਿੱਚ ਅਹਿਮ ਜ਼ਿੰਮੇਵਾਰੀਆਂ ਦਿੱਤੀ ਜਾਣਗੀਆਂ।
ਹਾਂ
ਗ੍ਰਾਮ ਡਿਫੈਂਸ ਕਮੇਟੀਆਂ ਜਾਂ ਫਿਰ ਵਾਰਡ ਡਿਫੈਂਸ ਕਮੇਟੀਆਂ ਜੋ ਨੇ, ਉਹ ਜਨਸੰਖਿਆ ਦੇ ਆਧਾਰ ਤੇ ਜੋ ਕੀ ਹੈ 10 ਤੋਂ 20 ਸਦੱਸ ਜੋ ਕੀ ਹੈ ਉਹ ਸਿਲੈਕਟ ਕੀਤੇ ਜਾਣਗੇ, ਜਿਨ੍ਹਾਂ ਦਾ ਕੰਮ ਹੋਏਗਾ ਮੁੱਖ ਤੌਰ ਤੇ ਸਰਕਾਰ ਦੇ ਨੂੰ ਜੋ ਕੀ ਹੈ ਇਨਪੁਟ ਦੇਣਾ ਜੇਕਰ ਉਹਨਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ ਨਸ਼ੇ ਦੇ ਲਈ, ਤੇ ਦੂਜੇ ਪਾਸੇ ਲੋਕਾਂ ਨੂੰ ਅਵੇਅਰ ਕਰਨਾ ਗਰਾਊਂਡ ਲੈਵਲ ਤੇ।
ਬਿਲਕੁਲ। ਤੇ ਇਹ ਜਿਹੜੇ ਲੋਕੀ ਇਹਨਾਂ ਕਮੇਟੀਆਂ 'ਚ ਸ਼ਾਮਲ ਹੋਣਗੇ ਅਨਮੋਲ, ਇਹਨਾਂ ਨੂੰ ਕਿਸ ਤਰੀਕੇ ਦੇ ਦਿਸ਼ਾ ਨਿਰਦੇਸ਼ ਨੇ ਕਿ ਕਿਸ ਆਧਾਰ ਤੇ ਇਹਨਾਂ ਨੇ ਰਿਪੋਰਟ ਤਿਆਰ ਕਰਨੀ ਹੋਏਗੀ?
ਜੀ ਬਿਲਕੁਲ, ਦੇਖੋ ਖਾਸ ਤੌਰ ਤੇ ਗੱਲ ਕੀਤੀ ਜਾਵੇ, ਦੇਖੋ ਜਿਵੇਂ ਸਰਕਾਰ ਦਾ ਆਪਣਾ ਇੱਕ ਇੰਟੈਲੀਜੈਂਸ ਸਿਸਟਮ ਹੁੰਦਾ, ਤਾਂ ਉਸ ਤੋਂ ਇਲਾਵਾ ਜੋ ਕੀ ਹੈ, ਕਿਉਂਕਿ ਦੇਖੋ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵਿੱਚ ਵੀ ਕੁਝ ਇਹੋ ਜਿਹੀ ਬਲੈਕ ਸ਼ੀਪਸ ਨੇ ਜੋ ਕਿ ਇਸ ਪੂਰੇ ਸਿਸਟਮ ਨੂੰ ਰਨ ਕਰ ਰਹੀਆਂ ਨੇ। ਤਾਂ ਇਸ ਤੋਂ ਇਲਾਵਾ ਹੁਣ ਸਿਵਿਲੀਅਨਸ ਨੂੰ ਖਾਸ ਤੌਰ ਤੇ ਇਹ ਜ਼ਿੰਮੇਵਾਰੀ ਦਿੱਤੀ ਜਾਊਗੀ, ਜੇਕਰ ਕੋਈ ਨਸ਼ਾ ਵਿਕ ਰਿਹਾ, ਉਹ ਕਿੱਥੇ ਵਿਕ ਰਿਹਾ, ਕਿਹਦੀ ਸ਼ੈ ਨਾਲ ਵਿਕ ਰਿਹਾ, ਤਮਾਮ ਚੀਜ਼ਾਂ ਇਹ ਰਿਪੋਰਟ ਦੇ ਵਿੱਚ ਇਹ ਕਮੇਟੀ ਦੇ ਗਠਨ ਤੋਂ ਬਾਅਦ ਜੋ ਕੀ ਹੈ ਦਿੱਤੀ ਜਾਊਗੀ, ਪੇਸ਼ ਕੀਤੀ ਜਾਊਗੀ। ਤੇ ਹਰ ਲੈਵਲ ਤੇ, ਪਿੰਡ ਲੈਵਲ ਤੇ, ਵਾਰਡ ਲੈਵਲ ਤੇ ਖਾਸ ਤੌਰ ਤੇ ਜਿਹੜੀ ਇੰਟੈਲੀਜੈਂਸ ਇਨਪੁਟ ਵੀ ਜੋ ਕਿ ਇਹਨਾਂ ਵੱਲੋਂ ਦਿੱਤੇ ਜਾਣਗੇ ਤੇ ਨਾਲ ਦੇ ਨਾਲ ਲੋਕਾਂ ਨੂੰ ਅਵੇਅਰ ਕਰਾਉਣ ਦੇ ਲਈ ਮੁਹਿੰਮ ਜੋ ਕੀ ਹੈ ਉਹ ਵੀ ਗਰਾਊਂਡ ਲੈਵਲ ਤੋਂ ਸ਼ੁਰੂ ਕੀਤੀ ਜਾਊਗੀ।
ਬਿਲਕੁਲ, ਲੋਕਾਂ ਦੀ ਭਾਗੀਦਾਰੀ ਬਹੁਤ ਜ਼ਰੂਰੀ ਹੈ ਤਾਂ ਕਿ ਇਸ ਮੁਹਿੰਮ ਨੂੰ ਸਕਸੈਸਫੁਲ ਬਣਾਇਆ ਜਾਏ। ਅਨਮੋਲ, ਤੁਸੀਂ ਬਣੇ ਰਹੋ ਸਾਡੇ ਨਾਲ।